ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar diary farm 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਤੁਹਾਨੂੰ ਵੀਡੀਓ ਵਿਖਾਲਣ ਲੱਗੇ ਆ, ਲਾਗੇ ਹੀ ਆਪਣੇ ਪਿੰਡ ਆ, ਘਰੇਲੂ ਪਸ਼ੂ ਰੱਖੇ ਵੀਰ ਨੇ, ਕੋਈ ਵੇਚਣ ਦਾ ਕੰਮ ਨਹੀਂ ਕਰਦਾ ਜੀ। ਤੇ ਚੰਗੇ ਪਸ਼ੂ ਰੱਖੇ, ਚੰਗੇ ਰਿਕਾਰਡ ਵਾਲੇ। ਤੇ ਕਰਦੇ ਆ ਸਾਰੀ ਕਿਹੜਾ ਕਿਹੜਾ ਪਸ਼ੂ ਵੀਰ ਨੇ ਸੇਲ ਕਰਨਾ, ਸਾਰਿਆਂ ਬਾਰੇ ਪੁੱਛ ਲੈਂਦੇ ਆ। ਵੀਰ ਕਹਿੰਦਾ ਇੱਕ ਦੋ ਪਸ਼ੂ ਵਿੱਚੋਂ ਸੇਲ ਕਰਨੇ ਆ, ਤੇ ਪੁੱਛ ਲੈਂਦੇ ਕਿਹੜਾ ਕਿਹੜਾ ਸੇਲ ਕਰਨਾ ਜੇ, ਤੇ ਸਾਰੀ ਡਿਟੇਲ ਪੁੱਛ ਕੇ ਤੇ ਤੁਹਾਨੂੰ ਦੱਸਦੇ ਆ, ਤੇ ਕਰਿਓ ਸੰਪਰਕ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ ਜੀ, ਕਾਇਮ ਜੇ?
ਹਾਂਜੀ, ਸਭ ਵਧੀਆ ਜੀ, ਵਧੀਆ।
ਨਾਮ ਬੋਲ ਦਿਓ ਜੀ ਆਪਣਾ।
ਹਾਂਜੀ, ਮੇਰਾ ਨਾਮ ਪ੍ਰਭਜੋਤ ਸਿੰਘ।
ਹਾਂਜੀ।
ਪਿੰਡ ਸ਼ੰਕਰਪੁਰਾ।
ਤੇ ਪਿੰਡ ਦੇ ਵਿੱਚ ਲਾਲੀ ਲਾਲੀ ਕਹਿੰਦੇ?
ਹਾਂਜੀ, ਲਾਲੀ।
ਜੇ ਕੋਈ ਮਰਜ਼ੀ ਪੁੱਛ ਲਈ ਸਕਦਾ।
ਹਾਂਜੀ, ਹਾਂਜੀ।
ਤੇ ਸ਼ੰਕਰਪੁਰਾ ਪਿੰਡ?
ਸ਼ੰਕਰਪੁਰਾ।
ਤਹਿਸੀਲ?
ਤਹਿਸੀਲ ਬਟਾਲਾ।
ਹਾਂਜੀ।
ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ ਜੀ। ਤੇ ਨੰਬਰ ਬੋਲ ਦਿਓ ਜੀ।
ਨੰਬਰ ਜੀ 977
ਆਈ ਸ਼ਾਬਾਸ਼ ਜੀ, ਬੋਲ ਦਿਓ, ਬੋਲ ਦਿਓ।
9979403।
ਪੰਜਾਬੀ 'ਚ ਵੀ ਬੋਲ ਦੇ।
9779979403।
ਮੈਂ ਕਹਿੰਦਾ ਲਾਲੀ, ਤੂੰ ਤਾਂ ਅੰਗਰੇਜ਼ੀ ਜਾਣਦਾ ਓਏ, ਮੈਂ ਕਹਿੰਦਾ ਅਰੇ ਜਾਣਦਾ ਨਹੀਂ ਹੋਣਾ। ਫੇਰ ਬੋਲ ਦੇ ਨੰਬਰ ਇੱਕ ਵਾਰ।
ਹਾਂਜੀ, 9779979403।
ਠੀਕ ਹੈ ਜੀ। ਆਪਣੇ ਲਾਗੇ ਹੀ ਪਿੰਡ ਆ, ਘੋਗੇ ਦੇ ਨਾਲ ਹੀ ਸ਼ੰਕਰਪੁਰਾ।
ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਕੱਟਾ ਸੇਲ ਕਰਨਾ ਜੀ?
ਕੱਟਾ, ਕੱਟਾ, ਹਾਂਜੀ, ਕੱਟਾ।
ਤੇ ਦੰਦੀ ਖੀਰਾ ਜੇ?
ਦੰਦੀ ਖੀਰਾ ਜੇ।
ਠੀਕ ਹੈ ਜੀ। ਸਿੰਗ ਸੁੰਗ ਬਹੁਤ ਸੋਹਣਾ, ਕਿਸੇ ਨੇ ਘਰੇਲੂ ਰੱਖਣਾ ਬਹੁਤ ਚੰਗਾ। ਤੇ ਮਈਆਂ ਨੂੰ ਲੱਗਦਾ ਕਿ ਨਹੀਂ?
ਨਹੀਂ, ਉਹ ਤਾਂ ਟੱਪਦਾ ਹੀ, ਟਰਾਈ ਕਰਦਾ ਜੀ।
ਤੇ ਕਿੰਨੇ ਟਾਈਮ ਦਾ ਹੋ ਗਿਆ ਜੀ?
ਇਹ ਹੁਣ 2 ਸਾਲਾਂ ਦਾ ਹੋ ਚੱਲਿਆ।
2 ਸਾਲਾਂ ਦਾ?
ਅਜੇ ਦਸੰਬਰ ਦੀ 24 ਤਰੀਕ ਨੂੰ 2 ਸਾਲਾਂ।
ਤੇ ਮੱਝ ਆਪਣੇ ਕੋਲੇ ਜੀ ਦਾ ਕੱਟਾ?
ਮੱਝ ਕੋਲ ਆ।
ਠੀਕ ਹੈ, ਚੱਲ ਮੱਝ ਵੀ ਦਿਖਾ ਦਿੰਦੇ। ਤੇ ਇਹ ਕੋਈ ਮਤਲਬ ਕਿਹੜੇ ਰਿਕਾਰਡ ਰਿਕੂਰਡ ਪਤਾ ਕੋਈ?
ਇਹ 14 70 10 ਦਾ ਬੱਚਾ ਹੈ।
14?
70 10।
ਠੀਕ ਹੈ ਜੀ। ਹਾਂ। ਪੱਕਾ ਗਰੰਟਡ?
ਪੱਕੀ ਗਰੰਟੀ ਨਾਲ।
ਟੀਕਾ ਲਵਾਇਆ ਤੁਸੀਂ ਆਪਣੇ ਹੱਥੀਂ?
ਟੀਕਾ, ਹਾਂ।
ਹਾਂ, ਮਹੀਂ ਤੁਸੀਂ ਚੰਗੀ ਬਹੁਤ ਟਾਈਮ ਦੀ ਰੱਖੀ ਘਰੇ ਉਹਦਾ।
ਘਰ ਦੀ ਮੱਝ।
ਤੇ ਕਿੰਨਾ ਦੁੱਧ ਮਾਂ ਦਾ ਇਹਦਾ?
ਮਾਂ ਦਾ 17 ਕੁ ਲੀਟਰ ਹੈਗਾ ਨਾਲ।
17 ਕੁ ਲੀਟਰ। ਤੇ ਹੁਣ 2 ਸਾਲ ਦਾ ਨਹੀਂ ਹਲੇ ਹੋਇਆ। ਤੇ ਰੇੜੇ ਵੀ ਲਾਇਆ ਕਿ ਨਹੀਂ?
ਨਹੀਂ, ਨਹੀਂ, ਕੋਈ ਨਹੀਂ ਰੇੜੇ।
ਤੇ ਖੋਲੋ, ਤੋਰੋ ਭਲਾ, ਤੋਰ ਕੇ ਵਿਖਾ ਲਓ। ਦੰਦੀ ਖੀਰਾ ਤੇ ਸੋਹਣਾ ਸਾਣਾ ਕੱਟਾ ਬਹੁਤ ਆ, ਬਾਕੀ ਸਾਂਭਿਆ ਵੀ ਵੀਰ ਨੇ ਬਹੁਤ ਚੰਗਾ ਵਾ। ਵੇਖ ਲਓ ਜੀ, ਕਰੋ ਜੀ ਚੈੱਕ। ਚੰਗਾ ਕਿਸੇ ਨੇ ਮਈਆਂ 'ਚ ਰੱਖਣ ਵਾਲਾ ਵਾ, ਉਹ ਵੀਰ ਮੇਰਾ ਸੰਪਰਕ ਕਰੇ, ਜਿਹਨੇ ਮਈਆਂ 'ਚ ਰੱਖਣਾ, ਜਿਹਨੇ ਸਾਂਭਣਾ, ਬਹੁਤ ਮਾਲੀ ਬਣਨ ਵਾਲਾ ਵਾ, ਚੰਗੇ ਰਿਕਾਰਡ ਵਾਲਾ ਵਾ, ਫੁੱਲ ਰਿਕਾਰਡ ਵਾਲਾ। ਠੀਕ ਹੈ ਜੀ। ਟੈਸਟੀਕਲ ਵੀ ਬਹੁਤ ਸਾਫ਼ ਹੈ ਜੀ। ਬਾਕੀ ਪੂਰਾ ਮਤਲਬ ਕੱਦ ਕਾਠ ਕਰ ਗਿਆ ਕਿ ਹਲੇ ਤੇ ਮਤਲਬ ਉਮਰ ਹੀ ਨਹੀਂ ਇਹਦੀ ਕੁਛ।
ਹਾਂ, ਉਮਰ ਛੋਟੀ ਹੈ ਜੀ।
ਹਾਂ, ਖੋਲਿਓ ਭਲਾ, ਮੂੰਹ ਪੁੱਟ ਕੇ ਦਿਖਾ ਦਿਓ ਜੀ। ਦੋ ਦੰਦ ਆ ਕਿ ਖੀਰਾ ਹੋਈ ਆ?
ਨਹੀਂ, ਦੰਦ ਪੁੱਟਿਆ ਹੀ ਕੋਈ ਨਹੀਂ।
ਪੁੱਟਿਆ ਹੀ ਨਹੀਂ ਕੋਈ। ਲਓ ਵੀਰ ਕਹਿੰਦਾ ਖੀਰਾ ਹੀ ਆ ਹਲੇ, ਤੇ ਖੀਰੇ ਦੇ ਹਿਸਾਬ ਨਾਲ ਤਾਂ ਬਹੁਤ ਚੰਗਾ ਮਾਲੀ ਜੀ ਬਣਨ ਵਾਲਾ। ਲਓ ਜੀ, ਵੇਖ ਲਓ, ਪਿਓਰ ਖੀਰਾ ਜੀ, ਵਾਕਿਆ ਗੱਲ ਸੱਚੀ ਆ ਵੀਰ ਤੇਰੀ।
ਨਹੀਂ।
ਇਹ ਤਾਂ ਵੀਰ ਤੈਨੂੰ ਨਾ ਨਾਮ ਤੇ ਪਾਉਣਾ ਚਾਹੀਦਾ ਸੀ ਯਾਰ, ਨਾਮ ਤੇ ਪਾਉਣਾ ਚਾਹੀਦਾ ਸੀ। ਕੱਟਾ ਕਿਸੇ ਗੱਲੋਂ ਨਹੀਂ ਮਾਰ ਖਾਂਦਾ, ਨਾਮ ਤੇ ਪਾਉਣਾ ਚਾਹੀਦਾ ਸੀ। ਰੰਗ ਵੀ ਪਿਓਰ ਮੋਹਰਾ 'ਚ ਆ।
ਪਿਓਰ।
ਹਾਂ, ਬਾਕੀ ਇਹ ਨਾ ਵੀਰ ਮੇਰਾ ਕਿ ਵਾਕਿਆ ਹੀ ਨਾਮ ਤੇ ਆਉਣ ਵਾਲਾ। ਮਾਂ ਆ ਜੀ, ਇਹੋ ਮਾਂ ਨਾ ਇਹਦੀ?
ਹਾਂ, ਇਹ।
ਆ ਵੇਖ ਲਓ ਜੀ, ਮਾਂ ਵੀ ਬਹੁਤ ਚੰਗੀ। ਹੁਣ ਤੋਕੜ ਹੋਈ ਹੈ ਨਾ?
ਤੋਕੜ।
ਤੋਕੜ ਦਾ ਵੇਖ ਲਓ, ਲੇਵਾ ਲਾਵਾ ਤਾਂ ਵੇਖ ਲਓ ਮਾਂ। ਬਹੁਤ ਵੱਡੀ ਮੈਂਹ ਵਾ। ਕਿੰਨਵੇਂ ਸੂਏ ਵੀਰ ਜੀ ਇਹ ਹੁਣ?
ਇਹ ਤੀਜੇ ਸੂਈ ਹੈ।
ਤੀਜੇ ਸੂਈ ਜੇ। ਬਾਕੀ ਵੀਰ ਨੇ ਨਾ ਪਸ਼ੂ ਸੋਹਣੇ ਰੱਖੇ ਸਾਰੇ।
ਪਹਿਲੇ ਸੂਏ ਦਾ ਬੱਚਾ ਹੈ।
ਤੀਸਰੇ ਸੂਏ ਸੂਈ ਹੈ।
ਹਾਂਜੀ, ਇਹ
ਤੇ ਦੱਸੋ ਜੀ ਫਿਰ ਮੁੱਲ ਇਹਦਾ।
ਮੁੱਲ ਹਾਂ ਨਾ 45,000 ਰੁਪਏ।
ਕੋਈ ਜਾਇਜ਼?
ਕੋਈ ਜਾਇਜ਼।
ਜੈਸ ਨੋ ਹੀ?
ਹਾਂ, ਜੈਸ ਨੋ।
45 ਚ ਕੋਈ ਛੋਟ ਛਾੜ?
ਆ ਕੋਈ ਆਇਆ ਮਾਣ ਤਾਣ ਕਰਦਾ।
ਕੋਈ ਜਾਇਜ਼ ਥੋੜਾ ਜਿਹਾ ਕਰਦੇ ਹੋਰ।
ਕਰ ਦਾਂਗੇ।
ਲਾਗੇ ਹੋ ਕੇ ਮਾੜਾ ਜਿਹਾ ਵਿਖਾ ਲਾ।
ਹਾਂ, ਠੀਕ ਹੈ।
ਇੱਧਰ ਨੂੰ ਮੂੰਹ ਕਰ ਇਹਦਾ ਮਾੜਾ ਜਿਹਾ, ਹਨਾ। ਖੀਰਾ ਕੱਟਾ, ਬਹੁਤ ਸੋਹਣਾ ਕੱਟਾ ਵਾ।
ਉਹ ਵੀ ਘਰ ਰੱਖਣ ਵਾਸਤੇ।
ਨਹੀਂ, ਘਰ ਰੱਖਣ ਵਾਲਾ ਕੋਈ ਸੰਪਰਕ ਕਰੇ, ਦੂਜਾ ਮਤਲਬ ਕੋਈ ਸੰਪਰਕ ਵੀਰ ਕਰੇ ਵੀ ਨਾ, ਨਾ ਦੂਜੇ ਕਿਸੇ ਨੂੰ ਦੇਣਾ ਤੁਸੀਂ।
ਹਾਂਜੀ, ਨਾ ਦੂਜੇ ਨੂੰ।
ਸਹੀ ਗੱਲ ਕਿ ਨਹੀਂ?
ਹਾਂਜੀ।
ਬਾਕੀ ਸਿੰਗ ਸੁੰਗ ਬੰਦ ਓਰੀਜਨਲ, ਬਹੁਤ ਚੰਗਾ ਵਾ ਕੱਟਾ ਤੇ। ਪਿੱਠ ਪੁੱਠ ਵੀ ਬੜੀ ਹੈ ਨਾ।
ਪਿੱਠ ਬੜੀ।
ਤੇ ਹੋਰ ਮੱਝ ਵਿਖਾਲਣੀ ਉਹ?
ਨਹੀਂ, ਰਹਿਣ ਦੇ ਚੱਲ।
ਵਿਖਾਲ ਦੇ ਜੇ ਲੈ ਲੂਗਾ ਤੇ ਦੱਸ ਦੇ ਤੂੰ।
ਭਾਜੀ ਆ ਵੀਡੀਓ ਬਣਾਉਣ ਡਿਆ।
ਤੇ ਆ ਵੀ ਵੇਚਦੇ?
ਨਹੀਂ, ਨਹੀਂ।
ਇਹ ਤੋਕੜ ਗੱਭਣ ਆ?
ਨਹੀਂ, ਤਾਜ਼ੀ ਸੂਈ ਹੈ।
ਤਾਜ਼ੀ ਸੂਈ ਆ ਵਾ ਮੱਝ।
ਹਾਂ।
ਨੀਲੀ ਰਾਵੀ ਦੀ।
ਨੀਲੀ ਰਾਵੀ ਪਿਓਰ।
ਠੀਕ ਹੈ ਜੀ। ਤੇ ਇਹਦਾ ਤਿੱਲੜ ਆ।
ਤਿੱਲੜ ਹੈ ਮੱਝ।
ਹਾਂ। ਤੇ ਤਾਜ਼ੀ ਸੂਈ ਆ, ਬੱਚਾ ਮਗਰ।
ਹਾਂ, ਆਹ 10 ਦਿਨ ਹੋਏ ਸੂਈ ਨੂੰ।
ਠੀਕ ਹੈ ਜੀ। ਤੇ ਪਿਛਲੇ ਥਣ ਦੀ ਤਿੱਲ ਹੀ ਆ। ਦੁੱਧ ਕਿੰਨਾ ਜੀ?
ਦੁੱਧ ਹੁਣ ਇਸ ਟਾਈਮ 10 ਤੋਂ ਵੱਧ ਹੀ ਹੋਊਗਾ ਬਸ।
10 ਤੋਂ ਵੱਧ ਹੀ ਆ।
ਹਾਂ।
ਠੀਕ ਆ। ਤੇ ਇਹਦਾ ਮੁੱਲ?
ਮੁੱਲ ਇਹਦਾ 80,000 ਰੁਪਏ, ਹਾਂ ਨਾ।
ਕੋਈ ਮਾਣ ਤਾਣ?
ਮਾਣ ਤਾਣ ਆਇਆ ਗਿਆ, ਚਲੋ ਥੋੜਾ ਬਹੁਤਾ ਹੋ ਜਾਊਗਾ।
ਦੱਸ ਦੇ ਫਿਰ ਵੀ। ਖੋਲ ਹਾਂ, ਤੋਰ ਦੇ ਮਾੜੀ ਜਿਹੀ ਇਹਨੂੰ ਵੀ। ਆ ਜੇ ਮਗਰ ਵੇਖ ਲਓ ਕੱਟੀ। ਇਹ ਵੀ ਚੰਗੇ ਰਿਕਾਰਡ ਦੀ ਕੱਟੀ, ਕੱਟੀ ਕੱਟੂ ਦੀ।
ਹਾਂ, ਟੀਕੇ ਦੀ ਮੱਝ ਆ, ਟੀਕੇ ਦੀ।
ਠੀਕ ਹੈ, ਮੱਝ ਕੁਦਰਤੀ ਤਿੱਲ ਹੋ ਗਈ। ਮੱਝ ਤੇ ਕੋਈ ਸ਼ੱਕ ਹੀ ਨਹੀਂ ਯਾਰ, ਪਿਓਰ ਨੀਲੀ ਚ ਹੀ।
ਪਿਓਰ ਨੀਲੀ।
ਹਾਂ, ਕਿਸੇ ਨੇ ਬੱਚੇ ਬੁੱਚੇ ਲੈਣੇ, ਬੱਚੇ ਗਾਂਹ ਚੰਗੇ ਦੇ ਸਕਦੀ, ਦੁੱਧ ਵੀ ਵਧੀਆ ਦੇ ਸਕਦੀ, ਚੰਗਾ ਭਲਾ। ਜਿਹਨੇ ਚੋਣ ਚਾਣ ਨੂੰ ਲੈਣੀ, ਉਹਦੇ ਲਈ ਤਾਂ ਬਹੁਤ ਚੰਗੀ ਹੈ।
ਚੋਣ ਚਾਣ ਬਹੁਤ ਸ਼ਾਨਦਾਰ ਬਾਈ।
ਕਿੰਨਾ ਦੁੱਧ ਹੋਣਾ?
10 ਤੋਂ ਬਾਹਰ ਹੀ ਹੋਊਗਾ।
10 ਤੋਂ ਬਾਹਰ ਹੀ ਆ। ਚੰਗੀ ਮੈਂਹ ਵਾ ਜੀ, ਬਹੁਤ ਚੰਗੀ ਆ। ਵੇਖ ਲਓ ਜੀ, ਮਗਰਲੇ ਥਣ ਦੀ ਤਿੱਲ, ਨਾੜਾਂ ਨੂੜਾਂ ਲੇਵੇ ਦੇ ਬਹੁਤ ਆ। ਤੇ ਉਦਾਂ ਤਾਂ ਮੱਝ ਜੇ ਤਿੱਲ ਨਾ ਹੁੰਦੀ, ਫਿਰ ਤਾਂ ਦੁੱਧ 17-18 ਕਿਲੋ ਦੇਣ ਵਾਲੀ ਸੀ।
ਤੇ ਤਿੱਲ ਨੇ 13 ਕਿਲੋ ਦਿੱਤਾ ਪਹਿਲੇ ਸੂਏ।
ਅੱਛਾ, ਅੱਛਾ।
ਤਿੱਲ ਨੇ।
ਤਿੱਲ ਨੇ। ਕਿੰਨੇ ਦਿਨਾਂ ਦੀ ਸੂਈ ਆ?
ਅੱਜ ਮੈਂ 10 ਦਿਨ ਹੋ ਗਏ ਸੂਈ।
10 ਦਿਨ ਹੋ ਗਏ। ਚੰਗੀ।
ਮਾਰਨਾ ਨੇ।
ਹਾਂਜੀ।
ਮੈਲਾ ਮਾਰਨਾ।
ਮੈਲਾ ਮਾਰਨਾ। ਬਾਕੀ ਕਿਸੇ ਨੇ ਲੈਣੀ ਹੋਵੇ ਸੰਪਰਕ ਕਰ ਲੇ। 80 ਚੋਂ ਕੋਈ ਹੋ ਜੂ ਮਾਣ ਤਾਣ?
ਹਾਂਜੀ, ਥੋੜਾ ਬਹੁਤਾ ਹੋ ਜੂ।
ਕਿੰਨਾ ਹੋ ਜੂਗਾ?
ਚਲੋ, ਹੋ ਜੂ 2000 ਦਾ।
ਜਾਇਜ਼ ਜਿਹਾ ਦੱਸ ਦੇ।
ਹਾਂਜੀ।
ਜਾਇਜ਼।
ਹਾਂ ਨਾ, 75 ਦੀ ਹੋ ਜੂ।
75 ਦੀ ਜਮਾਂ ਜਾਇਜ਼ ਆ ਜੀ ਫਿਰ ਤਾਂ। ਠੀਕ ਆ। ਤੇ ਹੋਰ ਕੋਈ ਤੋਕੜ ਗੱਭਣ ਕੋਈ ਸੇਲ ਕਰਨ ਵਾਲੀ ਹੋਵੇ?
ਨਹੀਂ, ਹੋਰ ਨਹੀਂ ਜੀ।
ਆਹ ਝੋਟੀ?
ਨਹੀਂ,
ਹੈਂ?
ਨਹੀਂ, ਇਹ ਤੈਨੂੰ ਦੇ ਦਾਂਗੇ।
ਠੀਕ ਆ, ਠੀਕ ਆ।
ਦੁੱਧ ਦੇ ਦੀ 8 ਕਿਲੋ।
ਬਾਕੀ ਉਹ ਕੱਟੀ, ਉਹ ਵੀ ਨਹੀਂ ਸੇਲ ਕਰਨੀ?
ਨਹੀਂ।
ਵੇਖ ਲਾ, ਹੁਣ ਤਾਂ ਮੌਕਾ ਹੀ ਉਹ, ਜਿੰਨੀਆਂ ਮਰਜ਼ੀ ਸੇਲ ਕਰ ਲਾ। ਕਰਨੀ ਤੇ ਨਹੀਂ ਆ?
ਨਹੀਂ, ਇਹ ਬਣੀ ਹੋਇਆ ਮਹੀਨਾ ਇਹਨੂੰ ਕੱਟੀ।
ਚੱਲ ਮਹੀਨਾ ਹੋਇਆ ਤਾਂ ਤਾਂ ਵੀ ਦੱਸ ਦੇ ਜੇ ਸੇਲ ਕਰਨੀ ਤੇ।
ਨਹੀਂ, ਲੈ।
ਰੇਟ ਤੈਨੂੰ ਦੇ ਦੇਣਗੇ, ਬਾਕੀ ਕਰ ਲਿਓ ਕੋਈ ਸੰਪਰਕ, ਦੇ ਦਊਗਾ ਤੁਹਾਨੂੰ ਕੱਟੀ ਵੀ, ਠੀਕ ਹੈ ਨਹੀਂ? ਨੰਬਰ ਬੋਲ ਦੇ ਆਪਣਾ।
ਨੰਬਰ 97799। ਹਾਂਜੀ। 79403।
ਤੇ ਐਡਰੈਸ ਸਾਰਾ ਬੋਲ ਦੇ ਫਿਰ।
ਪਿੰਡ ਸ਼ੰਕਰਪੁਰਾ।
ਹਾਂਜੀ।
ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ ਜੀ। ਬਾਕੀ ਕੋਈ ਸੰਪਰਕ ਕਰ ਲੇ।
ਹਾਂਜੀ।
ਇਹ ਤੇ 45 ਦਾ ਫਿਕਸ ਆ ਕਿ ਕੋਈ ਹੋ ਜੂ ਮਾਣ ਤਾਣ?
ਫਿਕਸ ਹੀ ਹੈ।
ਚੰਗਾ ਕੱਟਾ, ਬਹੁਤ ਚੰਗਾ ਕੱਟਾ, ਜਿਹਨੇ ਤੇ ਘਰ ਰੱਖਣਾ ਨਾ ਉਹਦੇ ਲਈ ਤੇ।
ਇਹ ਨੱਥ ਪਾਈ ਨੂੰ 5-4 ਦਿਨ ਹੋਏ ਆ।
ਹਾਂ, ਨੱਥ ਪਾਉਣ ਦਾ ਕਰਕੇ ਵੀ ਥੋੜ੍ਹਾ ਜਿਹਾ ਫਰਕ ਮੰਨਿਆ ਉਹ ਲਿੱਸਾ।
ਮੰਨਿਆ ਉਹ।
ਹਾਂ, ਜਿਹਨੇ ਤੇ ਘਰ ਰੱਖਣ ਨੂੰ ਲੈਣਾ, ਮਈਆਂ 'ਚ ਰੱਖਣ ਵਾਲਾ ਵੀਰ ਮੇਰਾ ਕੋਈ ਲੈ ਲੇ ਕੱਟਾ। ਆ ਕੇ ਨਹੀਂ ਤੁਸੀਂ ਮੁੜਦੇ, ਆ ਕੇ ਵੀ ਨਹੀਂ ਮੁੜਦੇ, ਤੇ ਉੱਦਾਂ ਵੀ ਮੁੜਨ ਵਾਲਾ ਹੀ ਨਹੀਂ ਕਿਸੇ ਪਾਸਿਓਂ। ਕੱਟਾ ਫੁੱਲ ਗਰੰਟੀਦਾਰ ਚੰਗਾ। ਮੈਂਹ ਵੀ ਚੰਗੀ ਆ, ਮੈਂਹ ਥੱਲੇ ਵੀ ਦੁੱਧ 10 ਕਿਲੋ।
ਹਾਂ।
ਹਾਂ, ਉਹ ਵੀ ਚੰਗੀ ਆ ਜਮਾਂ। ਵੀਰ ਨੇ ਕੀਮਤਾਂ ਕੋਈ ਜ਼ਿਆਦਾ ਨਹੀਂ ਕੀਤੀਆਂ ਬਾਕੀ।
ਆ ਗਏ ਸਾਰੇ, ਸਭ ਠੀਕ ਹੈ।
ਇਹ ਕੱਟੀ, ਇਹ ਇਹਦਾ ਉਸੇ ਮੱਝ ਦਾ ਹੀ?
ਨਹੀਂ, ਆਹ ਝੋਟੀ ਸੂਈ ਦੀ ਪਰਲੀ।
ਆਹ ਉਹ ਪਰਲੀ ਝੋਟੀ ਜਿਹੜੀ ਕਹਿੰਦੇ ਸੂਈ। ਤੇ ਉਹਦਾ ਜਵਾਕ ਨਹੀਂ ਹੋਰ ਕੋਈ ਪਾਲਿਆ ਮੈਂਹ ਦਾ?
ਕਿਹੜਾ?
ਉਹ ਪਰਲੀ ਦਾ।
ਆਹ ਕੱਟੀ।
ਅੱਛਾ, ਆਹ ਕੱਟੀ ਦੂਜੇ ਸੂਏ ਦੀ ਤੇ ਤੀਜੇ ਸੂਣ ਵਾਲੀ ਹੁਣ?
ਨਹੀਂ, ਇਹ ਤੀਜੇ ਸੂਏ, ਤੀਜੇ ਦੀ ਆਹ ਕੱਟੀ ਹੈ।
ਤੀਜੇ ਦੀ ਤੇ ਦੂਜੇ ਦਾ?
ਦੂਜੇ ਦਾ ਆਹ ਕੱਟਾ ਹੈ।
ਦੂਜੇ ਦਾ, ਪਹਿਲੇ ਦਾ ਵੇਚਤਾ।
ਪਹਿਲਾ ਕੱਟਾ ਸੀ, ਉਹ ਵੇਚਤਾ ਹੈ।
ਹਾਂ।
ਮੈਂ ਕਿਹਾ ਬਿੱਟੂ ਲੈ ਕੇ ਤੁਰੀ ਜਾਣਾ।
ਹਾਂ ਹਾਂ, ਉਹਦੇ ਵੀ ਤੂੰ ਰੁਪਈਏ ਵਧੀਆ ਵੱਟੇ ਸੀ। ਕੱਟਾ ਇਹ ਵੀ ਚੰਗਾ ਤੇ ਇਹ ਕੱਟੀ ਵੀ ਚੰਗੇ ਟੀਕੇ ਦੀ ਹੋਊਗੀ।
ਹਾਂ, ਇਹ ਵੀ 7 ਸਟਾਰ ਦੀ।
ਕਿਹੜੇ ਦੀ?
7 ਸਟਾਰ।
7 ਸਟਾਰ ਦੀ। ਉਹ ਵੀ ਚੰਗਾ ਸੀਮਨ ਲੱਗਾ ਫਿਰ।
ਹਾਂ।
ਤੇ ਇਹ ਕਿਹੜੇ ਦਾ ਫੇਰ ਬੋਲ ਦੇ ਮਾੜਾ ਜਿਹਾ।
ਇਹ 1470 10 ਦਾ।
1470 10 ਦਾ।
ਹਾਂ, ਗਰੰਟੀ ਨਾਲ।
ਗਰੰਟੀ ਨਾਲ।
ਗਰੰਟੀ।
ਮਤਲਬ ਪੱਕਾ ਰਿਕਾਰਡ ਆ।
ਪੱਕਾ ਰਿਕਾਰਡ, ਪੱਕਾ।
ਠੀਕ ਹੈ ਜੀ। ਬਾਕੀ ਸਾਰੇ ਵੀਰਾਂ ਦਾ ਧੰਨਵਾਦ ਆ ਵੀਡੀਓ ਵੇਖਣ ਲਈ। ਸੰਪਰਕ ਕਰਿਓ ਵੀਰ ਨੂੰ, ਫੋਨ ਲਾਇਓ, ਨੰਬਰ ਬਾਕੀ ਸਕਰੀਨ ਤੇ ਵੀ ਆਊਗਾ। ਤੇ ਕੱਟੀ ਦਾ ਵੀ ਮਨ ਹੋਇਆ ਤਾਂ ਵਿਚਾਰ ਕਰ ਲਊ ਕੋਈ। ਮਹੀਂ ਤੋਕੜ ਆ, ਵਿਚਲੀ ਤੋਕੜ ਆ।
ਕਿਹੜੀ?
ਹਾਂ।
ਵੱਡੀ?
ਹਾਂ।
ਹਾਂ, ਉਹ 5 ਮਹੀਨੇ ਗੱਭਣ।
ਤੇ ਦੁੱਧ ਹੈਗਾ?
ਨਹੀਂ, ਛੱਡਤੀ।
ਛੱਡਤੀ। ਤੇ ਇਹ ਵੀ ਵੇਚਣੀ?
ਨਹੀਂ।
ਹਾਂ, ਉਹ ਵੇਚ ਕੇ ਲਿਆਇਆ ਲਿਆ ਕਰ, ਸਗੋਂ ਇੱਕ ਅੱਧੀ ਵੇਚ ਲਿਆ ਕਰ। ਠੀਕ ਹੈ ਜੀ ਬਾਕੀ।